ਚਲੋ ਬਨਾਰਸ ਸਾਧ ਸੰਗਤ ਜੀ, ਇੱਕ ਇਤਿਹਾਸ ਰਚਾਉਣਾ ਹੈ, guru ਰਵਿਦਾਸ ਦੇ ਮੰਦਰ ਨੂੰ ਸੋਨੇ ਦੇ ਵਿੱਚ ਮੜਾਉਣਾ ਹੈ। ਜੋ ਬੋਲੇ ਸੋ ਨਿਰਭੈ satguru ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸੰਤ ਬਾਬਾ ਭਗਤ ਰਾਮ ਮਹਾਰਾਜ ਕੀ ਜੈ। ਹਰ ਸੋ ਹੀਰਾ ਛਾਂਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਏਂਗੇ। ਸਤ ਪਾਖਿਆ ਰਵਿਦਾਸ। ਮਾਘ 1433, ਮਾਘ ਸੁਦੀ ਪੰਦਰਾਸ, ਦੁਖੀਓਂ ਕੇ ਕਲਿਆਣ ਹਿਤ ਪ੍ਰਗਟੇ ਸ੍ਰੀ guru ਰਵਿਦਾਸ। ਕਬੀਰਾ ਸੇਵਕ ਦੋਊ ਭਲੇ, ਇੱਕ ਸੰਤ ਇੱਕ ਰਾਮ, ਰਾਮ ਜਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਚਲੋ ਬਨਾਰਸ ਸਾਧ ਸੰਗਤ ਜੀ, ਇੱਕ ਇਤਿਹਾਸ ਰਚਾਉਣਾ ਹੈ, guru ਰਵਿਦਾਸ ਦੇ ਮੰਦਰ ਨੂੰ ਸੋਨੇ ਦੇ ਵਿੱਚ ਮੜਾਉਣਾ ਹੈ। ਧੰਨ ਧੰਨ ਡੇਰਾ ਸ਼੍ਰੀ 108 ਸੰਤ ਬਾਬਾ ਭਗਤ ਰਾਮ ਜੀ ਮਹਾਰਾਜ, Dera Nagalkhunga, ਮੌਜੂਦਾ ਗੱਦੀ ਨਸ਼ੀਨ 108 Sant Naresh Giri Ji ਮਹਾਰਾਜ। ਧੰਨ ਧੰਨ ਪਰਮ ਪੂਜਨੀय satguru ਰਵਿਦਾਸ ਮਹਾਰਾਜ ਜੀ। ਜਨਮ ਅਸਥਾਨ ਭੂਮੀ ਸ੍ਰੀਰੰਗਵਰਤਨਪੁਰ ਵਾਰਾਣਸੀ ਕਾਂਸ਼ੀ ਬਨਾਰਸ। ਡੇਰਾ 108 ਸੰਤ ਬਾਬਾ ਭਗਤ ਰਾਮ ਜੀ ਮਹਾਰਾਜ ਜੀਆਂ ਦੇ ਅਸਥਾਨ ਵੱਲੋਂ ਆਪ ਸਮੂਹ ਸੰਗਤਾਂ ਨੂੰ ਧੰਨ ਧੰਨ satguru ਰਵਿਦਾਸ ਮਹਾਰਾਜ ਜੀਆਂ ਦੇ 649ਵੇਂ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਵਣ। Sant Naresh Giri Ji ਵੱਲੋਂ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਵਣ। ਮਹਾਰਾਜ ਕਿਰਪਾ ਕਰਨ। ਧੰਨ ਧੰਨ satguru ਰਵਿਦਾਸ ਜੀ ਮਹਾਰਾਜ ਆਪ ਜੀਆਂ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ, ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਕਰਨ ਦੇ ਬਲ ਬਖਸ਼ਿਸ਼ ਕਰਨ, ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਆਪ ਜੀਆਂ ਦੇ 649ਵੇਂ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਵਣ ਮਹਾਰਾਜ ਵੱਲੋਂ। ਔਰ ਅਗਲਾ ਜੋ ਸਾਡਾ ਹੈ ਪ੍ਰਕਾਸ਼ ਦਿਹਾੜਾ satguru ਰਵਿਦਾਸ ਮਹਾਰਾਜ ਜੀ ਦਾ 650 ਸਾਲਾ ਸ਼ਤਾਬਦੀ ਹੈ, ਉਸ ਜੋ ਪ੍ਰਕਾਸ਼ ਦਿਹਾੜਾ 20 ਫਰਵਰੀ ਨੂੰ ਬੜੇ ਹੀ ਪਿਆਰ ਸਤਿਕਾਰ ਦੇ ਨਾਲ, ਉਤਸ਼ਾਹ ਦੇ ਨਾਲ ਮਨਾਇਆ ਜਾਣਾ ਹੈ ਜੀ। ਸਮੂਹ ਸੰਗਤਾਂ ਨੂੰ ਵੀ ਨਿਵੇਦਨ ਕਰਦੇ ਹਾਂ ਕਿ ਅਸੀਂ ਬੜੇ ਪ੍ਰੇਮ ਸਤਿਕਾਰ ਦੇ ਨਾਲ ਮਹਾਰਾਜ ਜੀ ਦਾ ਜਨਮ ਦਿਹਾੜਾ ਹੈ ਮਨਾਉਣਾ ਹੈ। ਚਲੋ ਬਨਾਰਸ ਸਾਧ ਸੰਗਤ ਜੀ, ਇੱਕ ਇਤਿਹਾਸ ਰਚਾਉਣਾ ਹੈ, guru ਰਵਿਦਾਸ ਦੇ ਮੰਦਰ ਨੂੰ ਸੋਨੇ ਦੇ ਵਿੱਚ ਮੜਾਉਣਾ ਹੈ। ਜੋ ਸਾਡਾ ਮੇਨ ਮੱਕਾ ਹੈ, ਜੋ ਸਾਡਾ ਮੇਨ ਮੱਕਾ ਹੈ, ਅਸੀਂ ਉਸ ਤੇ ਸਿਰ ਸੀਸ ਜੋ ਝੁਕਾਇਆ ਜਾਵੇ। ਕੌਮ ਮੇਰੇ ਦਿਓ ਵੀਰੋ ਭੈਣੋ, ਦਰ ਦਰ ਠੋਕਰ ਖਾਓ ਨਾ, guru ਰਵਿਦਾਸ guru ਹੈ ਸਾਡਾ, ਇਸ ਨੂੰ ਕਦੇ ਭੁਲਾਓ ਨਾ। ਇੱਥੇ ਹੀ ਮੈਂ ਖਿਮਾ ਦਾ ਜਾਚਕ ਹੁੰਦਾ ਹਾਂ ਜੀ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ satguru ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸੰਤ ਬਾਬਾ ਨੰਦ ਲਾਲ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਬਾਬਾ ਲੱਭੂ ਰਾਮ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਬੀਬੀ ਰਾਮ ਜੀ ਮਹਾਰਾਜ ਕੀ। ਜੋ ਬੋਲੇ ਸੋ ਨਿਰਭੈ ਬਾਬਾ ਭਗਤ ਰਾਮ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ Sant Naresh Giri Ji ਮਹਾਰਾਜ ਕੀ ਜੈ। ਗੁਰਦੇਵ, ਧੰਨ ਗੁਰਦੇਵ।